ਤਾਂ ਵਿਆਹ ਦੇ ਵਿੱਚ ਇੱਕ ਨਿਵੇਕਲੀ ਪਹਿਲ ਦੇਖਣ ਨੂੰ ਮਿਲ ਰਹੀ, ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਮੋਬਾਈਲਾਂ ਦੇ ਨਾਲ ਚੌਵੀ ਘੰਟੇ ਜੁੜੇ ਰਹਿੰਦੇ ਆ, ਉਸੇ ਤਹਿਤ ਅੱਜ ਜਿਹੜਾ ਭਾਸ਼ਾ ਵਿਭਾਗ ਫਿਰੋਜ਼ਪੁਰ ਵੱਲੋਂ ਔਰ ਇਹਨਾਂ ਬਾਈ ਜੀ ਹੁਣਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਇਹਨਾਂ ਦੇ ਪਰਿਵਾਰ ਵੱਲੋਂ। ਬਾਈ ਜੀ, ਤੁਹਾਨੂੰ ਸਭ ਤੋਂ ਪਹਿਲਾਂ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ।
ਅੱਜ ਭਾਸ਼ਾ ਵਿਭਾਗ ਵੱਲੋਂ ਤੁਹਾਡੇ ਕਹਿਣ ਤੇ ਇੱਥੇ ਇੱਕ ਜਿਹੜਾ ਪ੍ਰਦਰਸ਼ਨੀ ਲਗਾਈ ਗਈ ਕਿਤਾਬਾਂ ਦੀ, ਕੀ ਕਹਿਣਾ ਚਾਹੁੰਦੇ ਬਾਈ ਜੀ?
ਇਹ ਬਹੁਤ ਵਧੀਆ ਉਪਰਾਲਾ ਜੀ, ਇਹ ਸਭ ਨੂੰ ਲਵਾਉਣਾ ਚਾਹੀਦਾ ਗਾ।
ਠੀਕ ਹੈ।
ਇਸ ਨਾਲ ਆਪਣੀ ਜਵਾਨੀ ਹੈ ਨਾ, ਇਸ ਨੂੰ ਪੜ੍ਹੇ, ਕਿਤਾਬਾਂ ਵੱਲ ਨੂੰ ਵਾਪਸ ਆਵੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਫੋਨਾਂ ਦੇ ਵਿੱਚ ਵੀ ਵੇਖਣ ਨੂੰ ਬਹੁਤ ਕੁਝ ਮਿਲਦਾ, ਪਰ ਜੇ ਆਪਾਂ ਪੜ੍ਹਾਂਗੇ ਆਪ ਤਾਂ ਸਾਨੂੰ ਸਿੱਖਣ ਨੂੰ ਆਪਦਾ ਇਤਿਹਾਸ ਬਹੁਤ ਪਤਾ ਲੱਗਦਾ ਗਾ, ਜਿਹੜਾ ਕਿ ਸਾਡੇ ਤੋਂ ਲੁਕੋ ਕੇ ਰੱਖਿਆ ਗਿਆ, ਸਕੂਲਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ ਗਾ। ਉਹ ਇਤਿਹਾਸ ਸਾਨੂੰ ਬੁੱਕਾਂ ਤੋਂ ਪੜ੍ਹ ਕੇ ਆਪਦੇ ਇਤਿਹਾਸ ਬਾਰੇ ਬਹੁਤ ਪਤਾ ਲੱਗਦਾ ਗਾ, ਅਸੀਂ ਕੌਣ ਆ, ਕਿੱਥੋਂ ਆਏ ਆ, ਹਨਾ। ਇਹ ਇੱਕ ਸਭ ਨੂੰ ਕਰਨਾ ਚਾਹੀਦਾ ਇਹ ਚੀਜ਼।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਇਹ ਪਹਿਲ ਕੀਤੀ ਵਿਆਹ ਦੇ ਵਿੱਚ ਪ੍ਰਦਰਸ਼ਨੀ ਲਗਾਈ ਹੈ ਕਿਤਾਬਾਂ ਦੀ, ਬੁੱਕਸ ਦੀ, ਤਾਂ ਹੋਰਾਂ ਨੂੰ ਵੀ ਜਿਹੜਾ ਇੱਥੋਂ ਵੇਖ ਕੇ ਸੇਧ ਮਿਲਣੀ ਚਾਹੀਦੀ ਜੋ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ।
ਜ਼ਰੂਰ ਮਿਲਣੀ ਚਾਹੀਦੀ ਹੈ ਜੀ ਇਹਦਾ ਤਾਂ ਸਭ ਨੂੰ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਇਹ ਸਭ ਨੂੰ ਕਰਵਾਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਜਿਹੜੇ ਆਪਣੀ ਜਨਰੇਸ਼ਨ ਆ, ਇਹ ਬੁੱਕਾਂ ਬੁੱਕਾਂ ਪੜ੍ਹਨ ਉਹ, ਤਾਂ ਕਿ ਆਪਣਾ ਜਿਹੜਾ ਇਤਿਹਾਸ ਆ ਜਾਂ ਭਵਿੱਖ ਆ ਉਹ ਚੰਗੇ ਹੱਥਾਂ ਵਿੱਚ ਜਾ ਸਕੇ।
ਠੀਕ ਹੈ ਬਾਈ, thank you by, thank you.
ਹਾਂਜੀ, thank you.
ਮੈਂ ਇਹ ਕਹਿਣਾ ਚਾਹੁੰਦਾ, ਪਹਿਲੇ ਕਹਿੰਦਾ ਸਤਿ ਸ਼੍ਰੀ ਅਕਾਲ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਵੀਰ ਜੀ ਨੂੰ ਤੇ ਸਾਡੇ ਡਿਪਾਰਟਮੈਂਟ ਵੱਲੋਂ ਜੋ ਪ੍ਰਦਰਸ਼ਨੀ ਲਾਈ ਗਈ ਹੈ ਤੇ ਬਹੁਤ ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਕਿ ਹਰ ਕੋਈ ਫੰਕਸ਼ਨ ਹੋਵੇ, ਜਿਵੇਂ ਵੈਸ਼ਨੂ ਫੰਕਸ਼ਨ ਹੁੰਦਾ, ਉੱਥੇ ਲਵਾਈ ਜਾਵੇ, ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗੇ ਕਿਤਾਬਾਂ ਬਾਰੇ, ਭਾਸ਼ਾ ਕਿਤਾਬਾਂ ਬਾਰੇ। ਇਹ ਜੀ ਸਾਡੇ ਡਿਪਾਰਟਮੈਂਟ ਵੱਲੋਂ ਉਸ ਵੱਲੋਂ ਫਸਟ ਟਾਈਮ ਲਵਾਇਆ ਗਿਆ, ਇਹ ਪਹਿਲੀ ਵਾਰੀ ਇਹੀ ਲਾਇਆ। ਸਾਨੂੰ ਬਹੁਤ ਵਧੀਆ ਲੱਗਿਆ ਇੱਧਰ ਆ ਕੇ, ਮਤਲਬ ਬਹੁਤ ਵਧੀਆ ਸਹਿਯੋਗ ਮਿਲਿਆ ਇਹਨੂੰ। Thank you.
ਬਾਈ ਜੀ ਹੁਣਾਂ ਨਾਲ ਗੱਲ ਕਰਾਂਗੇ, ਇਹਨਾਂ ਵੱਲੋਂ ਅੱਜ ਇਹ ਪ੍ਰਬੰਧ ਕੀਤਾ ਗਿਆ ਬਾਈ ਜੀ ਹੁਣਾਂ ਵੱਲੋਂ ਮੈਸੇਜ ਲੈ ਗਿਆ ਸੀ ਭਾਸ਼ਾ ਵਿਭਾਗ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਕੀ ਨਾਮ ਬਾਈ ਜੀ ਆਪਣਾ ਜੀ?
ਮੇਰਾ ਨਾਮ ਜਗਦੇਵ ਸਿੰਘ ਸਿੱਧੂ ਆ ਜੀ।
ਠੀਕ ਹੈ ਬਾਈ ਜੀ, ਮੁੰਡੇ ਵੱਲੋਂ ਤੁਸੀਂ ਬਾਈ ਜੀ?
ਹਾਂਜੀ, ਮੈਂ ਮੁੰਡੇ ਵੱਲੋਂ ਆ, ਮੇਰਾ ਸਾਡੂ ਦਾ ਮੁੰਡਾ ਜੀ ਦਾ ਵਿਆਹ, ਜਿਹੜੀ ਲੜਕੀ ਉਹ ਵੀ ਮੇਰੇ ਪਿੰਡੋਂ ਹੀ ਹੈ, ਮੈਂ ਰਿਸ਼ਤਾ ਕਰਾਇਆ ਜੀ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ। ਅੱਜ ਵਿਆਹ ਦੇ ਵਿੱਚ ਕਿਤਾਬਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ, ਬੜੀ ਲੋੜ ਹੈ ਸਾਡੇ ਅੱਜ ਕੱਲ੍ਹ ਦੇ ਸਮਾਜ ਨੂੰ, ਜਿਹੜਾ ਸਮਾਜ ਸਾਡਾ ਗਲਤਾਨ ਹੋ ਰਿਹਾ ਅੱਜ ਕੱਲ੍ਹ, ਅਸ਼ਲੀਲਤਾ ਦੇ ਵਿੱਚ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਵੀ ਸਾਡੇ ਇਤਿਹਾਸ ਨਾਲੋਂ ਦੂਰ ਹੋ ਰਿਹਾ ਹੈਗਾ, ਤੇ ਕਿਸ ਤਰ੍ਹਾਂ ਦੀ ਪਹਿਲ ਬਾਈ ਜੀ ਤੁਹਾਡੀ ਇਹ?
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ। ਹਾਂਜੀ, ਇਹ ਜੀ ਬਹੁਤ ਵਧੀਆ ਉਪਰਾਲਾ ਹੈ। ਇਹ ਸਾਡੇ ਮੁੰਡਿਆਂ ਨੇ ਜਦੋਂ ਸਾਡੇ ਨਾਲ ਸਲਾਹ ਕੀਤੀ, ਅਸੀਂ ਇੱਥੇ ਪੈਲਸ 'ਚ ਆਏ, ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਜੀ ਕੋਈ ਨਹੀਂ, ਅਸੀਂ ਜੋ ਬੰਦੋਬਸਤ ਹੋਇਆ ਕਰ ਦਿਆਂਗੇ।
ਠੀਕ ਹੈ ਜੀ,
ਲੇਕਿਨ ਬੰਦੋਬਸਤ ਇਹਨਾਂ ਦਾ ਭਾਸ਼ਾ ਵਿਭਾਗ ਵਾਲਿਆਂ ਦਾ ਸਾਰਾ, ਅਸੀਂ ਇੱਕ ਲੈਟਰ ਦਿੱਤਾ ਸੀਗਾ, ਇਹ ਆਏ ਆ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੋ ਬੱਚੇ ਅੱਜ ਆਪਣੇ ਜਿੱਧਰਲੇ ਪਾਸੇ ਨੂੰ ਤੁਰ ਪਏ ਆ, ਇਹ ਅਗਲੇ ਪਾਸੇ ਕੁਝ ਦਿਖਾਈ ਨਹੀਂ ਦਿੰਦਾ ਆਪਾਂ ਨੂੰ ਆਪਣਾ ਇਤਿਹਾਸ ਦੇ ਵਿੱਚ।
ਹਾਂਜੀ, ਬਿਲਕੁਲ ਜੀ,
ਮੋਬਾਈਲ ਨੇ ਸਾਰੇ, ਮੋਬਾਈਲ ਕਿਸੇ ਪਾਸੇ ਦੇਖੀਏ ਤਾਂ ਚੰਗਾ ਵੀ ਹੈ, ਉਹਦੇ 'ਚ ਬਹੁਤ ਕੁਝ ਚੰਗਾ ਦੇਖਣ ਨੂੰ, ਪਰ ਜਿਹੜੀਆਂ ਬੁੱਕਾਂ ਹੋ ਗਈਆਂ, ਆਪਣਾ ਇਤਿਹਾਸ ਹੋ ਗਿਆ, ਸਾਡੇ ਸੂਰਬੀਰ ਯੋਧਿਆਂ ਦਾ ਇਤਿਹਾਸ ਹੋ ਗਿਆ, ਉਹਦੇ ਤੋਂ ਸਾਡੇ ਬੱਚੇ ਜਿਹੜੇ ਬਿਲਕੁਲ ਦੂਰ ਹੁੰਦੇ ਜਾ ਰਹੇ ਆ।
ਹੂੰ, ਬਿਲਕੁਲ ਜੀ, ਠੀਕ ਹੈ ਜੀ,
ਅਸੀਂ ਆਪਦੇ ਵਿਰਸੇ ਨਾਲੋਂ ਟੁੱਟਦੇ ਜਾ ਰਹੇ ਹਾਂ। ਇਸ ਕਰਕੇ ਇਹ ਜਿਹੜੀ ਬੁੱਕਾਂ ਦੀ ਸਟਾਲ ਲੱਗੀ, ਬਹੁਤ ਚੰਗਾ ਉਪਰਾਲਾ। ਇਹ ਜਿਹੜਾ ਵਿਆਹ ਬਿਲਕੁਲ ਸੋਫੀ ਹੈ। ਬਾਕੀ ਸਾਨੂੰ ਗੁਰਦੁਆਰਾ ਸਾਹਿਬ ਵਾਲਿਆਂ ਨੇ ਦਸ ਵਜੇ ਆਨੰਦ ਕਾਰਜ ਦੇ ਟਾਈਮ ਦਿੱਤਾ ਸੀ, ਅਸੀਂ ਪੌਣੇ ਦਸ ਵਜੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਵਜੀਦਪੁਰ ਸਾਹਿਬ।
ਠੀਕ ਹੈ ਜੀ, ਹੂੰ,
ਜਦੋਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਦਾ ਆਪਾਂ ਟਾਈਮ ਤੇ ਚਲੇ ਗਏ, ਉਹ ਟਾਈਮ ਸਭ ਤੋਂ ਵੱਡਾ ਪਾਬੰਦ ਆ।
ਬਿਲਕੁਲ,
ਉਹ ਸਾਰੀ ਸਿੱਖਿਆ ਆਪਾਂ ਨੂੰ ਇੱਥੋਂ ਮਿਲਣੀ ਸਾਡੇ ਇਤਿਹਾਸ ਤੋਂ।
ਜੇ ਅਸੀਂ ਸਮੇਂ ਦੇ ਪਾਬੰਦ ਹਾਂ ਤਾਂ ਅਸੀਂ ਦਸ ਵਜੇ ਪੂਰੇ ਉੱਥੇ ਗੁਰਦੁਆਰਾ ਸਾਹਿਬ ਪਹੁੰਚ ਕੇ ਆਨੰਦ ਕਾਰਜ ਮਹਾਰਾਜ ਦਾ ਸ਼ੁਕਰਾਨਾ ਟਾਈਮ ਸਿਰ ਕੀਤਾ। ਕਰਨ ਤੋਂ ਬਾਅਦ ਪੈਲਸ ਦੇ ਵਿੱਚ ਹੁਣ ਬਿਲਕੁਲ ਕੋਈ ਇੱਥੇ ਗਲਤ ਪ੍ਰੋਗਰਾਮ ਨਹੀਂ ਹੈ ਕੋਈ, ਸਿਰਫ ਨਾਰਮਲ ਰੰਗਾ ਰੰਗ ਆਪਣਾ ਸੱਭਿਆਚਾਰਕ ਪ੍ਰੋਗਰਾਮ ਹੈ, ਸਾਰਾ ਸੂਫੀ ਪ੍ਰੋਗਰਾਮ ਹੈ ਤੇ ਦੋਵੇਂ ਪਰਿਵਾਰ ਸਾਡੇ ਆਪਦੇ ਆ।
ਇਹ ਬਾਈ ਜੀ, ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ ਵੀ ਅਸੀਂ ਆਹ ਆਈਡੀਆ ਕਿੱਥੋਂ ਮਿਲਿਆ ਵੀ ਵਿਆਹ ਦੇ ਵਿੱਚ ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ ਜਾਵੇ?
ਇਹ ਮੈਂ ਸਰ ਪਹਿਲਾਂ ਤੋਂ ਹੀ ਛੋਟੇ ਹੁੰਦੇ ਤੋਂ ਹੀ ਬਹੁਤ ਬੁੱਕਾਂ ਪੜ੍ਹਦਾ, ਮੇਰੇ ਘਰੇ ਰਸਾਲੇ ਲੱਗੇ ਹੋਏ ਆ। ਮੈਂ ਇਹ ਬੁੱਕਾਂ ਦੇ ਨਾਲ ਬਹੁਤ ਜ਼ਿਆਦਾ ਪਹਿਲੇ ਤੋਂ ਹੀ ਜੁੜਿਆ ਹੋਇਆ। ਮੈਨੂੰ ਪਤਾ ਹੈ ਮੋਬਾਈਲ ਦੇ ਵਿੱਚ ਉਹ ਚੀਜ਼ ਨਹੀਂ ਮਿਲਦੀ ਜੋ ਕੁਛ ਇਤਿਹਾਸ ਇੱਥੇ ਆਪਣਾ ਛਪਿਆ ਪਿਆ, ਜਿਹੜਾ ਆਪਣੇ ਨਾਲ ਏਜੰਸੀਆਂ ਨੇ, ਸਟੇਟਾਂ ਨੇ ਆਪਣੇ ਤੋਂ ਲੁਕੋ ਕੇ ਸਾਨੂੰ ਇਸ ਇਤਿਹਾਸ ਨਾਲੋਂ ਤੋੜਦੀਆਂ ਆ ਰਹੀਆਂ ਤੇ ਤੋੜਨ ਦਾ ਅੱਗੇ ਵੀ ਯਤਨ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ, ਸ਼ੁੱਧ ਪੰਜਾਬੀ ਪੜ੍ਹਨੀ ਲਿਖਣੀ ਬੋਲਣੀ ਜੋ ਵੀ ਕਿਤਾਬਾਂ ਤੋਂ।
ਬਿਲਕੁਲ, ਸਾਨੂੰ ਪੰਜਾਬੀ ਦੇ ਨਾਲੋਂ ਤੋੜਿਆ ਜਾ ਰਿਹਾ, ਸਾਡੇ ਵਿਰਸੇ ਦੇ ਨਾਲੋਂ ਤੋੜਿਆ ਜਾ ਰਿਹਾ, ਸਾਡੇ ਧਰਮ ਵਾਲੇ ਪਾਸੇ ਸਾਡੇ ਨਾਲ ਸਾਨੂੰ ਖੇਰੂ ਖੇਰੂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ, ਆਪਾਂ ਮੁੜੀਏ ਪਿੱਛੇ, ਵਾਪਸ ਮੁੜੀਏ ਜਿੱਧਰ ਸਾਡਾ ਵਿਰਸਾ ਹੈ, ਸਾਡਾ ਇਤਿਹਾਸ ਹੈ। ਅਸੀਂ ਉਹਦੇ ਨਾਲੋਂ ਟੁੱਟ ਕੇ ਅੱਗੇ ਜਾ ਕੇ ਖਾਈ ਦੇ ਵਿੱਚ ਹੀ ਡਿੱਗਾਂਗੇ। ਸਾਨੂੰ ਮੁੜਨਾ ਚਾਹੀਦਾ ਪਿੱਛੇ, ਆਪਦੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਵੀ ਆਪਦੇ ਇਤਿਹਾਸ ਨਾਲ ਜੁੜੀਏ, ਇਦਾਂ ਦੀਆਂ ਸਟਾਲਾਂ, ਬੁੱਕਾਂ ਦੀਆਂ ਸਟਾਲਾਂ ਲਵਾਈਏ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੀਏ। ਨਸ਼ਿਆਂ ਤੋਂ ਦੂਰ ਕਰਨ ਦਾ ਇੱਕੋ ਇੱਕ ਉਪਰਾਲਾ, ਆਪਦੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ ਬੁੱਕਾਂ ਵਾਲੇ ਪਾਸੇ ਲਿਆਈਏ, ਬੁੱਕਾਂ ਪੜ੍ਹਨ। ਇਹੋ ਜਿਹੀਆਂ ਸਟਾਲਾਂ ਵਿਆਹਾਂ ਦੇ ਵਿੱਚ ਲਗਾਤਾਰ ਲੱਗਣੀਆਂ ਚਾਹੀਦੀਆਂ।
ਡਾਕਟਰ ਜਗਦੀਸ਼ ਸਿੰਘ ਸੰਧੂ ਨਾਲ ਤੁਸੀਂ ਜ਼ਿਲ੍ਹਾ ਭਾਸ਼ਾ ਅਫਸਰ ਨੇ, ਜਿਨ੍ਹਾਂ ਨਾਲ ਰਾਬਤਾ ਕੀਤਾ ਹੋਊਗਾ, ਬੜੇ ਵਧੀਆ ਕਾਬਲ ਅਫਸਰ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੋਗੇ ਬਾਈ ਜੀ?
ਹਾਂਜੀ, ਬਹੁਤ ਵਧੀਆ।
ਉਹਨਾਂ ਨੇ ਤੁਹਾਨੂੰ ਸਹਿਯੋਗ।
ਹਾਂਜੀ ਹਾਂਜੀ ਬਿਲਕੁਲ, ਭਾਸ਼ਾ ਵਿਭਾਗ ਵਾਲੇ ਅਫਸਰਾਂ ਦਾ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਿਲਦੇ ਰਹਿੰਦੇ, ਬਹੁਤ ਚੰਗਾ ਸਟਾਫ ਹੈ, ਬਹੁਤ ਵਧੀਆ ਅਫਸਰ ਹੈ, ਸਾਰਿਆਂ ਦਾ ਧੰਨਵਾਦ। Thank you ਜੀ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਫ਼ਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਸੀ, ਜਿੱਥੇ ਅੱਜ ਵਿਆਹ ਦੇ ਵਿੱਚ ਇੱਕ ਵੱਡਾ ਸ਼ੁਭ ਕਾਰਜ ਹੋਇਆ। ਆਮ ਤੌਰ ਤੇ ਵਿਆਹਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਕੁਝ ਹੁੰਦਾ, ਜਿਵੇਂ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾਂਦੀ ਹੈ ਔਰ ਹਥਿਆਰਾਂ ਦੇ ਨਾਲ ਬਹੁਤ ਸਾਰਾ ਜਿਹੜਾ ਅੱਜ ਕੱਲ੍ਹ ਸਾਡੀ ਨੌਜਵਾਨੀ ਜਿਹੜਾ ਸਾਡੇ ਪਰਿਵਾਰਾਂ ਦੇ ਨੁਕਸਾਨ ਹੁੰਦੇ ਆ। ਤਾਂ ਇੱਥੇ ਇੱਕ ਪੁਸਤਕ ਪ੍ਰਦਰਸ਼ਨੀ ਜਿਹੜਾ ਲਗਾਈ ਗਈ ਹੈ ਭਾਸ਼ਾ ਵਿਭਾਗ ਜਿਹੜਾ ਫ਼ਿਰੋਜ਼ਪੁਰ ਵੱਲੋਂ, ਔਰ ਇਸ ਪਰਿਵਾਰ ਦੇ ਕਹਿਣ ਤੇ ਜਿਹੜਾ ਇਹ ਉਪਰਾਲਾ ਕੀਤਾ ਗਿਆ। ਸੋ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸੋ ਸਾਰੀ ਗੱਲਬਾਤ ਵੀ ਕੀਤੀ ਹੋ। ਸੋ ਚੱਲਦੀ ਹੋਈ ਵੀਡੀਓ ਜਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।